हां जी सर ਤੁਹਾਨੂੰ ਕਿਵੇਂ ਲੱਗੀ ਫਿਲਮ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ ਵਿੱਚ ਆ ਛੋਟੀ ਸਾਹਿਬ ਜੀ ਤੁਹਾਡੀ ਜਿਹੜੀ ਪਿਕਚਰ ਬਣਾਈ ਹੋਈ ਹੈ ਜਨਾਬ ਸਾਹਿਬ ਇਹ ਸਾਨੂੰ ਸਾਡੇ ਲਈ ਤੇ ਦਿਖਾਈ ਤੇ ਸਾਨੂੰ ਬਹੁਤ ਮਾਣ ਹੈ ਸਾਡੀ ਕੌਮ ਦੇ ਉੱਤੇ ਜਿਹੜੇ ਇਹ ਹੀਰੇ ਨੇ ਸਾਨੂੰ ਆਪਣੀ ਕੌਮ ਦੇ ਬਾਰੇ ਜਿਹੜੀ ਅ ਦੱਸ ਰਹੇ ਨੇ ਵੀ ਸਾਡੇ ਬਾਰੇ ਕੀ ਕੀ ਸੋਚ ਅਨਦੀ ਰਹੀ ਆ ਤੇ ਅਸੀਂ ਅੱਗੇ ਕੀ ਕਰ ਰਹੇ ਹਾਂ ਤੇ ਤੁਸੀਂ ਬਹੁਤ ਹੀ ਵਧੀਆ ਪ੍ਰੇਰਣਾ ਕਰਿਆ ਤੁਹਾਡੀ ਪਿਕਚਰ ਦੇ ਥਰੂ ਤੁਸੀਂ ਕਰ ਰਹੇ ਹੋ ਸਾਡੇ ਜਿਹੜੇ ਸੁੱਤੇ ਹੋਏ ਕੌਮ ਦੇ ਹੀਰੇ ਸੁੱਤੇ ਪਏ ਨੇ ਉਹਨਾਂ ਨੂੰ ਜਗਾਉਣ ਦੇ ਲਈ ਬਹੁਤ ਵਧੀਆ ਅਭਰਾਲਾ ਕਰਿਆ ਤੁਸੀਂ ਨੇ ਇਹ ਫਿਲਮ ਦੇ ਜੋ ਵਿੱਚ ਦੇ ਕੇ ਤੁਸੀਂ ਇਹਨਾਂ ਨੂੰ ਹਰੇਕ ਪਿੰਡ ਪੰਡੀ ਜਾਂ ਪੰਜਾਬ ਦੇ ਵਿੱਚ ਤੁਸੀਂ ਘੁੰਮ ਰਹੇ ਹੋ ਇਹ ਬਹੁਤ ਵਧੀਆ ਅਭਰਾਲਾ ਜਿਹੜਾ ਸਾਡੇ ਜਮੈਲ ਸਾਹਿਬ ਪਿਕਚਰ ਬਣਾਈ ਆ ਤੁਸੀਂ ਨੇ ਜੀ ਇਹ ਬਹੁਤ ਬਹੁਤ ਵਧੀਆ ਲੱਗੀ ਪਿੰਡ ਫਗੂਆਲੇ ਦੇ ਵਿੱਚ ਬਹੁਤ ਹੋਰ ਜਗ੍ਹਾ ਦੇ ਉੱਤੇ ਵੀ ਤੁਸੀਂ ਇਹਨੂੰ ਪ੍ਰਮੋਟ ਕਰੋ ਤੇ ਬਾਕੀ ਸਾਡਾ ਇਹ ਹੰਗਾਰਾ ਪੂਰੇ ਪੰਜਾਬ ਦੇ ਵਿੱਚ ਜਿੱਨੇ ਸਾਡੇ ਰਵਦਾਸੀਆ ਔਰ ਮਜਵੀ ਸਿੰਘ ਨੇ ਇਹਨਾਂ ਨੂੰ ਇਹੀ ਅਸੀਂ ਕਹਿ ਰਹੇ ਹਾਂ ਵੀ ਤੁਹਾਨੂੰ ਬਹੁਤ ਸਪੋਰਟ ਕਰਨ ਤੇ ਇਹ ਪਿਕਚਰ ਨੂੰ ਅੱਗੇ ਪ੍ਰੋਸੈਸ ਕਰੋ ਔਰ ਪੂਰੀ ਮੂਵੀ ਬਣਾ ਕੇ ਸਾਨੂੰ ਦੱਸੋ ਔਰ ਦਿਖਾਓ ਜੀ ਬਹੁਤ ਬਹੁਤ ਧੰਨਵਾਦ ਜੀ ਬਸ ਅਸੀਂ ਇੰਨਾ ਕਹਿਣਾ ਚਾਹਾਂਗੇ ਕਿ ਆਪਣੀ ਪੂਰੀ ਜਮਾਰ ਕੌਮ ਨੂੰ ਇੱਕ ਸਨੇਹਾ ਦੇ ਦੋਗੇ ਭਾਈ ਜਰੂਰ ਸਪੋਰਟ ਕਰਨ ਇਹ ਸਿੱਖਿਆ ਵਾਲੀ ਫਿਲਮ ਹੈ ਜਰੂਰ ਵੇਖਣਾ ਤੇ ਕਿਉਂਗੇ ਫਿਰ ਇਸੇ ਥਰੂ ਅਸੀਂ ਅਗਲੀ ਫਿਲਮ ਵੱਡੀ ਬਣਾਉਣੀ ਹੈ ਜੀ ਅਸੀਂ ਸਾਡੀ ਜਿਹੜੀ ਜਿਹਾ ਫਾਰਮ ਹੈ ਅਸੀਂ ਉਹਨਾਂ ਨੂੰ ਪੂਰਾ ਹੰਗਾਰਾ ਦਿੰਨੇ ਆ ਵੀ ਤੁਹਾਨੂੰ ਪੂਰਾ ਹੰਗਾਰਾ ਦੇਣ ਉਹ ਇਸ ਫੈਨਮ ਦੇ ਵਿੱਚ ਤੁਹਾਡੇ ਪੂਰੇ ਜੋ ਚੈਨਲ ਹੈ ਜਾਂ ਤੁਸੀਂ ਬਣਾ ਰਹੇ ਹੋ ਤੁਹਾਡੇ ਨਾਲ ਦੇ ਟੀਮ ਵਰਕ ਕਰ ਰਹੇ ਨੇ ਉਹਨਾਂ ਨੂੰ ਪੂਰਾ ਹੰਗਾਰਾ ਦੇਵਾਂਗੇ ਪੂਰੇ ਪੰਜਾਬ ਨੂੰ ਕਹਿ ਰਿਹਾ ਇਹਨੂੰ ਹੰਗਾਰਾ ਦਿਓ ਤੇ ਇਹਨੂੰ ਅੱਗੇ ਆਉਣੀ ਚਾਹੀਦੀ ਹੈ ਸਾਡੇ ਸਮਾਜ ਦੇ ਬਾਰੇ ਪੂਰਾ ਇਹ ਪਤਾ ਲੱਗਣਾ ਚਾਹੀਦਾ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਜੀ ਅਸੀਂ ਪੂਰੇ ਪੰਜਾਬ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਤੁਹਾਡਾ ਤੁਹਾਡਾ ਸਾਥ ਦੇਣ ਔਰ ਇਹ ਮੂਵੀ ਨੂੰ ਅੱਗੇ ਬਤਾਂਓ। ਵੀਰ ਜੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਫਿਲਮ ਬਾਰੇ? ਜੈ ਗੁਰਦੇਵ ਧੰਨ ਗੁਰਦੇਵ ਜੋ ਬੋਲੇ ਸੋ ਨਿਰਭੈ ਸਤਿਗੁਰਪ੍ਰਸਾਦ ਸਭ ਰਾਜ ਜੀ ਕੀ ਜੈ। ਇਸ ਡੈਮੋ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ, ਬਹੁਤ ਚੰਗਾ ਲੱਗਿਆ। ਇਹ ਜਿਹੜੀ ਵੱਡੀ ਫਿਲਮ ਬਣਨੀ ਚਾਹੀਦੀ ਹੈ ਤਾਂ ਕਿ ਸਾਡੀ ਜਿਹੜੀ ਕੌਮ ਦਾ ਮਾਨ ਸਨਮਾਨ ਬਹਾਲ ਹੋ ਸਕੇ। ਬਹੁਤ ਚੰਗਾ ਲੱਗਿਆ। ਸਤਗੁਰਪ੍ਰਸਾਦ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਸਾਨੂੰ ਆਸ ਹੈ ਕਿ ਲੋਕ ਇਹਦਾ ਜਰੂਰ ਹੰਗਾਰਾ ਕਰਨਗੇ। ਧੰਨਵਾਦ ਜੀ, ਧੰਨਵਾਦ।